ਰੁਲਦੂ ਮਾਨਸਾ ਨੇ ਇਹ ਕਿਉਂ ਕਿਹਾ ਕਿ ਇਹ ਅੰਦੋਲਨ ਤੇਤੀ ਸਾਲ ਬਾਅਦ ਹੋਣਾ ਚਾਹੀਦਾ ਹੈ ਜਾਂ ਇਹ ਅੰਦੋਲਨ ਹੁਣ ਨਹੀਂ ਹੋਣਾ ਚਾਹੀਦਾ? ਹੋਰ ਕਿਸਾਨ ਆਗੂ ਇਹ ਗੱਲ ਕਿਉਂ ਕਹਿ ਰਹੇ ਸੀ ਕਿ ਇਸ ਦੀ ਡਿਊਰੇਸ਼ਨ ਬਹੁਤ ਅੱਗੇ ਸਾਲਾਂ ਦੇ ਵਿੱਚ ਜਾ ਕੇ ਹੋਣੀ? ਰਾਜੇਵਾਲ ਇਹੀ ਗੱਲ ਕਹਿੰਦੇ ਨਜ਼ਰ ਆਏ, ਕਹਿੰਦੇ ਕਿ ਇਹ ਉਹਨਾਂ ਦਾ ਅੰਦੋਲਨ ਹੈ, ਅਸੀਂ ਜਾ ਕੇ ਕਹਿੰਦੇ ਵਿੱਚ ਐਵੇਂ ਨਹੀਂ ਭੂਮਿਕਾ ਨਿਭਾਉਣਾ ਚਾਹੁੰਦੇ ਕਿ ਅੰਦੋਲਨ ਦਾ ਕਹਿੰਦੇ ਖਰਾਬ ਹੋ ਚੁੱਕਿਆ, ਫਿਰ ਜਿੰਮਾ ਸਾਡੇ ਉੱਤੇ ਆ ਜਾਓ ਕਿ ਇਹਨਾਂ ਨੇ ਅੰਦੋਲਨ ਖਰਾਬ ਕਰ।
ਕਿਸੇ ਤੇ ਕਿੰਤੂ ਕਰੀਏ ਉਹ ਸ਼ੋਭਾ ਨਹੀਂ ਦਿੰਦਾ। ਅਸੀਂ ਤਾਂ ਅੱਜ ਵੀ ਉਹਨਾਂ ਨੂੰ ਖੁੱਲੀਆਂ ਬਾਹਾਂ ਕਰਕੇ ਕਹਿੰਦੇ ਪਏ ਆਓ, ਤੇ ਜੇ ਅੱਜ ਅਸੀਂ ਉਹਨਾਂ ਤੇ ਕਿੰਤੂ ਕਰਾਂਗੇ ਫਿਰ ਖੁੱਲੀਆਂ
ਪ੍ਰੈਸ ਕਾਨਫਰੰਸ ਕਰਤੀ ਦਾ ਮਤਲਬ ਇੱਕ ਤਰੀਕੇ ਨਾਲ ਕਿੰਤੂ ਹੀ ਹੈ ਨਾ, ਇਹ ਐਸਕੇਐਮ ਦੇ ਉੱਤੇ ਕਿੰਤੂ ਹੀ ਹੈ। ਕਿਸਾਨਾਂ ਦਾ ਅੰਦੋਲਨ ਹੈ, ਕਿਸਾਨੀ ਮੰਗਾਂ ਦਾ ਅੰਦੋਲਨ ਹੈ, ਗੱਲ ਤਾਂ ਉਹੀ ਆਉਂਦੀ ਹੈ, ਫਿਰ ਇੱਥੇ ਚੌਧਰ ਦੀ ਲੜਾਈ ਕਿਉਂ ਬਣੀ ਹੋਈ ਹੈ? ਇਹ ਕਹਿੰਦੇ ਕਿ ਦੋ ਆਗੂ ਇਕੱਲੇ ਹੀ ਚੱਲ ਰਹੇ ਨੇ, ਬਾਕੀ ਕਿਸਾਨ ਆਗੂ ਅਲੱਗ ਨੇ, ਜਾਂ ਤੁਸੀਂ ਦਸ ਜਥੇਬੰਦੀਆਂ ਜ਼ਰੂਰ ਨਾਲ ਆ ਗਈਆਂ ਨੇ, ਤਾਂ ਕਿਉਂ ਸਾਰੇ ਇਕੱਠੇ ਨਹੀਂ ਹੁੰਦੇ? ਕਿ ਉਹਨਾਂ ਨੂੰ ਕਿਸਾਨੀ ਦਾ ਦਰਦ ਨਹੀਂ ਸਮਝ ਆਉਂਦਾ?
ਫਿਰ ਆਉਣਾ ਤਾਂ ਉਹਨਾਂ ਨੂੰ ਹੀ ਪੈਣਾ। ਹੁਣ shambhu border ਤੋਂ ਹੁਣ ਪਿੱਛੇ ਨੂੰ ਮੁੜ ਜਾਈਏ, ਹੁਣ ਤਾਂ delhi ਨੂੰ ਵਧਣਾ, ਤਾਂ ਫਿਰ ਉਹ ਘਰਾਂ ਤੋਂ ਚੱਲ ਕੇ ਆਉਣ। ਹੁਣ ਪਿੱਛੇ ਜਿਹੜਾ ਮੁੰਡਾ ਗੁਰਜੰਟ ਸਿੰਘ ਟਰੈਕਟਰ ਤੋਂ ਡਿੱਗ ਕੇ ਗਿਆ ਥੱਲੇ ਟਰੈਕਟਰ ਦੇ, ਕੀ ਉਹ ਸ਼ਹੀਦ ਨਹੀਂ ਹੈਗਾ? ਇੱਦਾਂ ਬਹੁਤ ਸਾਰੇ ਬੱਚੇ ਨੌਜਵਾਨ ਮੈਂ ਹੱਥੀਂ ਚੁੱਕਦਾ ਰਿਹਾ, ਉੱਨੀ ਉੱਨੀ ਸਾਲ ਦੇ ਬੱਚੇ, ਇੱਕੀ ਇੱਕੀ ਸਾਲ ਦੇ ਬੱਚੇ ਸ਼ਹੀਦ ਹੋਏ। ਕੀ ਫਿਰ ਉਹ ਅੰਦੋਲਨ ਠੀਕ ਸੀਗਾ? ਇਹ ਅੰਦੋਲਨ ਗਲਤ ਹੋ ਗਿਆ?
ਚੰਡੀਗੜ੍ਹ ਦੇ ਕਿਸਾਨ ਭਵਨ ਦੇ ਵਿੱਚ ਮੀਟਿੰਗ ਹੁੰਦੀ ਹੈ, ਕਹਿੰਦੇ ਨੇ ਕਿ ਤਾਲਮੇਲ ਬਣਾਵਾਂਗੇ, ਤਾਲਮੇਲ ਕਮੇਟੀ ਬਣਾਵਾਂਗੇ, ਤਾਲਮੇਲ ਹੋਇਆ ਕਿ ਨਹੀਂ ਹੋਇਆ?
ਅਸੀਂ ਬਿਲਕੁਲ ਸਾਰਿਆਂ ਦੇ ਨਾਲ ਚੌਦਾਂ ਵਾਰ ਮੀਟਿੰਗਾਂ ਕੀਤੀਆਂ ਐਸਕੇਐਮ ਦੇ ਵੱਡੇ ਆਗੂਆਂ ਨਾਲ, ਤੇ ਫਿਰ ਜੇਕਰ ਉਹ ਨਹੀਂ ਆਏ, ਉਹ ਉਹਨਾਂ ਦੀ ਵਿਚਾਰਧਾਰਾ ਹੋ ਸਕਦੀ ਹੈ, ਉਹ ਉਹਨਾਂ ਦਾ ਮਨ ਹੋ ਸਕਦਾ ਹੈ, ਪਰ ਸਾਡੇ ਵੱਲੋਂ ਕੋਈ ਕਸਰ ਜਾਂ ਸਾਡੀਆਂ ਦੋ ਫੌਮਾਂ ਵੱਲੋਂ ਕੋਈ ਕਸਰ ਨਹੀਂ ਰਹੀ। ਉਹ ਸਾਥੀਆਂ ਨੂੰ ਜਿੰਨੀ ਵਾਰ ਗੱਲ ਰੱਖਦੇ ਰਹੇ, ਉਹਨਾਂ ਨੇ ਇਹ ਗੱਲ ਰੱਖੀ ਕਿ ਅਸੀਂ ਐਸਕੇਐਮ ਨੂੰ ਹੋਰ ਤਕੜਾ ਕਰੋ, ਆਪਣੀ ਜਿਹੜੀ ਸੋਲਾਂ ਦੀ ਕਾਲ ਦਿੱਤੀ ਉਹਨੂੰ ਤਕੜਾ ਕਰੋ, ਆਪਾਂ ਨੂੰ ਕਿਸੇ ਦੇ ਪਿੱਛੇ ਲੱਗ ਕੇ ਨਹੀਂ ਚੱਲਣਾ ਚਾਹੀਦਾ।
ਅਜਿਹੀ ਕਿਉਂ ਉਹਨਾਂ ਦੀ ਤਰਕ ਸੀ, ਕਿਉਂ ਉਹ ਨਹੀਂ ਚਾਹੁੰਦੇ ਸੀ ਕਿ ਅੰਦੋਲਨ ਇਸ ਦੁਬਾਰਾ ਫੇਰ ਵਿੱਢਿਆ ਜਾਵੇ? ਕਿਉਂ ਇਹ ਕਹਿੰਦੇ ਸੀ ਕਿ ਆਪਾਂ ਨੂੰ ਨਾਲ ਨਹੀਂ ਲੱਗਣਾ ਚਾਹੀਦਾ, ਨਾਲ ਨਹੀਂ ਰਲਣਾ ਚਾਹੀਦਾ? ਉਸ ਦਿਨ ਮੀਟਿੰਗ ਦੇ ਵਿੱਚ ਵੀ ਗੱਲਬਾਤ ਹੋਈ ਹੈ, ਬੱਤੀਆਂ ਨੇ ਇਹ ਆਵਾਜ਼ ਚੱਕੀ ਹੈ ਕਿ ਆਪਾਂ ਨੂੰ ਜਾ ਕੇ ਰਲਣਾ ਚਾਹੀਦਾ, ਜਾ ਕੇ ਸਾਥ ਦੇਣਾ ਚਾਹੀਦਾ।
ਉੱਥੇ ਬੜਾ ਜੋ ਸਾਨੂੰ ਵੀ ਖਬਰ ਮਿਲੀ ਆ, ਉੱਥੇ ਬੜਾ ਘਮਾਸਾਨ ਹੋਇਆ ਇਸ ਗੱਲ ਤੇ। ਸੋ ਮੈਂ ਸਮਝਦਾ ਅੱਛੀ ਗੱਲ ਹੈ ਜੇ ਸਾਰੇ ਹੀ ਆਉਣ, ਕੋਈ ਆਵਾਜ਼ ਉਠਾਉਣੇ ਵਾਲਾ ਤਾਂ ਹੈ ਉੱਥੇ, ਜੇ ਹੈ ਤਾਂ ਉਹਨਾਂ ਨੂੰ ਸਾਰਿਆਂ ਨੂੰ ਲੈ ਕੇ ਆਉਣ।
ਰੋਕ ਕੌਣ ਰਿਹਾ ਉਹਨਾਂ ਨੂੰ ਆਉਣ? ਚੰਡੀਗੜ੍ਹ ਦੇ ਵਿੱਚ ਐਸਕੇਐਮ ਦੀ ਬੈਠਕ ਹੁੰਦੀ ਹੈ, ਐਸਕੇਐਮ ਦੇ ਵੱਲੋਂ ਛੇ ਮੈਂਬਰਾਂ ਦੀ ਤਾਲਮੇਲ ਕਮੇਟੀ ਬਣਾਈ ਜਾਂਦੀ ਹੈ ਕਿ ਇੱਥੇ ਆ ਕੇ ਚਰਚਾ ਕੀਤੀ ਜਾਊਗੀ ਕਿ ਪੰਧੇਰ ਤੇ ਡੱਲੇਵਾਲ ਦੇ ਨਾਲ ਕੀ ਰਲਣਾ ਹੈ ਕਿ ਨਹੀਂ ਰਲਣਾ। ਪਰ ਕਹਿੰਦੇ ਕਿ ਹੁਣ ਬਹੁਤ ਸਾਰੀਆਂ ਚੀਜ਼ਾਂ ਉਸੀ ਮੀਟਿੰਗਾਂ ਦੇ ਵਿੱਚੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਕਿਉਂ ਨਹੀਂ ਐਸਕੇਐਮ ਆ ਕੇ ਇਹਨਾਂ ਆਗੂਆਂ ਦਾ ਸਾਥ ਦੇ ਰਹੀ? ਮਨਜੀਤ ਰਾਏ ਹੋਣੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਰਾਏ ਸਾਹਿਬ, ਚੰਡੀਗੜ੍ਹ ਦੇ ਕਿਸਾਨ ਭਵਨ ਦੇ ਵਿੱਚ ਮੀਟਿੰਗ ਹੁੰਦੀ ਹੈ, ਕਹਿੰਦੇ ਨੇ ਕਿ ਤਾਲਮੇਲ ਬਣਾਵਾਂਗੇ, ਤਾਲਮੇਲ ਕਮੇਟੀ ਬਣਾਵਾਂਗੇ, ਤਾਲਮੇਲ ਹੋਇਆ ਕਿ ਨਹੀਂ ਹੋਇਆ?
ਨਹੀਂ, ਹਾਲੇ ਤੱਕ ਕੋਈ ਨਹੀਂ ਹੋਇਆ। ਜਿਸ ਦਿਨ ਹੋਏਗਾ ਉਸ ਦਿਨ ਤਾਂ ਫਿਰ ਓਪਨਲੀ ਗੱਲ ਹੋਏਗੀ, ਸਾਰੀ ਦੱਸਾਂਗੇ।
ਅੱਜ ਤੁਹਾਡੀ ਪ੍ਰੈਸ ਕਾਨਫਰੰਸ ਕਰਨ ਦਾ ਕੀ ਮਤਲਬ ਸੀ, ਮੰਤਾ ਮੰਤਵ ਕੀ ਸੀ?
ਦੇਖੋ, ਜਿਹੜੇ ਆਮ ਲੋਕ ਆ, ਸਾਰਿਆਂ ਦੇ ਮਨਾਂ 'ਚ ਇੱਕ ਕਨਫਿਊਜ਼ਨ ਹੈ ਵੀ ਸ਼ਾਇਦ ਕੁਝ ਜਥੇਬੰਦੀਆਂ ਜਿਹੜੀਆਂ ਮੋਰਚੇ ਤੇ ਚਲੀਆਂ ਗਈਆਂ, ਇਹ ਨਹੀਂ ਦੱਸਿਆ ਹੀ ਨਹੀਂ, ਸ਼ਾਇਦ ਪੰਜਾਬ ਦੀਆਂ ਬੱਤੀ ਦੀਆਂ ਬੱਤੀ ਜਥੇਬੰਦੀਆਂ ਪਿੱਛੇ ਬੈਠੀਆਂ ਨੇ, ਇਹ ਕੋਈ ਹੋਰ ਜਥੇਬੰਦੀਆਂ ਨਵੀਆਂ ਚਲੀਆਂ ਗਈਆਂ ਪੰਧੇਰ ਸਾਹਿਬ ਨਾਲ ਤੇ ਡੱਲੇਵਾਲ ਸਾਹਿਬ ਨਾਲ।
ਪਰ ਮੈਂ ਅੱਜ ਇਹਦਾ ਜਥੇਬੰਦੀ ਦਾ ਸਪਸ਼ਟ ਕਰਨਾ, ਅੱਜ ਜਿਹੜੀ ਪ੍ਰੈਸ ਕਾਨਫਰੰਸ ਸੀ ਇਹੀ ਸੀ ਵੀ ਇਹਦੇ ਵਿੱਚ ਉਹਨਾਂ ਬੱਤੀਆਂ ਦਾ ਜਿਹੜਾ ਪਾਰਟ ਰਹੀਆਂ ਦਸ ਜਥੇਬੰਦੀਆਂ ਤਾਂ ਉਹੀ ਸ਼ਾਮਲ ਨੇ। ਪੰਧੇਰ ਸਾਹਿਬ ਉਹਨਾਂ ਬੱਤੀਆਂ 'ਚ ਨਹੀਂ ਸਨ, ਉਹ ਬਾਹਰੋਂ ਤਾਲਮੇਲ 'ਚ ਸਨ, ਪਰ ਉਹ ਵੀ ਸ਼ਾਮਲ ਨੇ। ਸੋ ਇਸ ਕਰਕੇ ਅਸੀਂ ਕਲੀਅਰ ਕੱਟ ਇਹ ਦੱਸਣਾ ਚਾਹੁੰਦੇ ਹਾਂ ਵੀ ਲੋਕਾਂ ਨੂੰ ਜਿਹੜੀ ਗੱਲ ਇਹ ਇੱਕ ਤਰ੍ਹਾਂ ਦਾ ਪ੍ਰਚਾਰ ਜਾ ਰਿਹਾ ਜ਼ਿਆਦਾ ਵੀ ਇਹਨੇ ਸਲਾਹ ਮਸ਼ਵਰਾ ਨਹੀਂ ਕੀਤਾ, ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਬਿਲਕੁਲ ਸਾਰਿਆਂ ਦੇ ਨਾਲ ਚੌਦਾਂ ਵਾਰ ਮੀਟਿੰਗਾਂ ਕੀਤੀਆਂ ਐਸਕੇਐਮ ਦੇ ਵੱਡੇ ਆਗੂਆਂ ਨਾਲ, ਤੇ ਫਿਰ ਜੇਕਰ ਉਹ ਨਹੀਂ ਆਏ ਉਹ ਉਹਨਾਂ ਦੀ ਵਿਚਾਰਧਾਰਾ ਹੋ ਸਕਦੀ ਹੈ, ਉਹ ਉਹਨਾਂ ਦਾ ਮਨ ਹੋ ਸਕਦਾ ਹੈ, ਪਰ ਸਾਡੇ ਵੱਲੋਂ ਕੋਈ ਕਸਰ ਜਾਂ ਸਾਡੀਆਂ ਦੋ ਫੌਮਾਂ ਵੱਲੋਂ ਕੋਈ ਕਸਰ ਨਹੀਂ ਰਹੀ।
ਚੌਦਾਂ ਮੀਟਿੰਗਾਂ ਹੋਈਆਂ, ਪਹਿਲੀ ਮੀਟਿੰਗ ਤੋਂ ਲੈ ਕੇ ਅਖੀਰਲੀ ਚੌਦ੍ਹਵੀਂ ਮੀਟਿੰਗ ਦਾ ਕੀ ਕੁਝ ਚਰਚਾਵਾਂ ਹੋਈਆਂ, ਤੁਹਾਡੇ ਵੱਲੋਂ ਕੀ ਗੱਲ ਕਹੀ ਜਾਂਦੀ ਸੀ ਔਰ ਉਹਨਾਂ ਵੱਲੋਂ ਕੀ ਜਵਾਬ ਆਉਂਦਾ ਸੀ?
ਦੇਖੋ, ਪਹਿਲਾਂ ਤਾਂ ਸ਼ੁਰੂ 'ਚ ਇਹ ਸੀ ਵੀ ਆਪਾਂ ਜਦੋਂ ਪਹਿਲੀਆਂ ਸ਼ੁਰੂ ਹੋਇਆ ਨਾ ਦੌਰ ਮੀਟਿੰਗਾਂ ਦਾ, ਉਦੋਂ ਤਾਂ ਇਹ ਸੀ ਇਹ ਲਗਭਗ ਅੱਠ ਅਕਤੂਬਰ ਤੋਂ ਉਦੋਂ ਇਹ ਗੱਲ ਰੱਖੀ ਗਈ ਸੀ ਵੀ ਆਪਾਂ ਸਾਰੇ ਇਕੱਠੇ ਹੋਣਾ ਚਾਹੁੰਦੇ ਹਾਂ, ਪੰਧੇਰ ਸਾਹਿਬ ਵੀ ਐਸਕੇਐਮ ਦੇ ਨਾਲ ਮਿਲ ਕੇ ਚੱਲਣਾ ਚਾਹੁੰਦੇ ਆ, ਤਾਂ ਫਿਰ ਜਿਹੜੀ ਕਾਲ ਆ ਉਹ ਅੱਗੇ ਪਿੱਛੇ ਹੋ ਸਕਦੀ ਸੀ।
ਕਦੋਂ ਕਦੋਂ ਹੋਇਆ, ਕਦੋਂ ਸੀਗਾ ਇਹ? ਠੀਕ ਹੈ।
ਜੇ ਕੋਈ ਕਾਲ ਕਾਲ ਵੀ ਨਹੀਂ ਸੀ ਉਹ ਦਿੱਤੀ ਗਈ, ਹਲੇ ਮਗਰੋਂ ਦਿੱਤੀ ਗਈ ਆ ਕਾਲ। ਸੋ ਡੱਲੇਵਾਲ ਸਾਹਿਬ ਨੇ ਛੱਬੀ ਦੀ ਕਾਲ ਦਿੱਤੀ ਸੀ, ਉਹਨਾਂ ਨੇ ਪਿੱਛੇ ਕੀਤੀ ਆ ਜਦੋਂ ਤਾਲਮੇਲ ਵਿੱਚ ਆਏ, ਉਹਨਾਂ ਨੇ ਤੇਰਾਂ ਤੇ ਆਏ ਉਹ। ਸੋ ਇਸ ਤਰੀਕੇ ਨਾਲ ਜੇ ਉਹਨਾਂ ਵੱਲੋਂ ਕੋਈ ਗੱਲ ਆਉਂਦੀ ਵੀ ਇਹਨਾਂ ਨੇ ਕਾਲ ਦੇ ਦਿੱਤੀ ਆ, ਤੇ ਤਾਂ ਵੀ ਇਹ ਗੱਲ ਜਿਹੜੀ ਸੀਗੀ ਡੇਟ ਜਿਹੜੀ ਆ ਹੋਰ ਅੱਗੇ ਪਿੱਛੇ ਕੀਤੀ ਜਾ ਸਕਦੀ ਸੀ। ਪਰ ਉਹ ਸਾਥੀਆਂ ਨੂੰ ਜਿੰਨੀ ਵਾਰ ਗੱਲ ਰੱਖਦੇ ਰਹੇ, ਉਹਨਾਂ ਨੇ ਇਹ ਗੱਲ ਰੱਖੀ ਕਿ ਅਸੀਂ ਐਸਕੇਐਮ ਨੂੰ ਹੋਰ ਤਕੜਾ ਕਰੋ, ਆਪਣੀ ਜਿਹੜੀ ਸੋਲਾਂ ਦੀ ਕਾਲ ਦਿੱਤੀ ਉਹਨੂੰ ਤਕੜਾ ਕਰੋ, ਆਪਾਂ ਨੂੰ ਕਿਸੇ ਦੇ ਪਿੱਛੇ ਲੱਗ ਕੇ ਨਹੀਂ ਚੱਲਣਾ ਚਾਹੀਦਾ।
ਅਜਿਹੀ ਕਿਉਂ ਉਹਨਾਂ ਦੀ ਤਰਕ ਸੀ, ਕਿਉਂ ਉਹ ਨਹੀਂ ਚਾਹੁੰਦੇ ਸੀ ਕਿ ਅੰਦੋਲਨ ਇਸ ਦੁਬਾਰਾ ਫੇਰ ਵਿੱਢਿਆ ਜਾਵੇ? ਕਿਉਂ ਇਹ ਕਹਿੰਦੇ ਸੀ ਕਿ ਆਪਾਂ ਨੂੰ ਨਾਲ ਨਹੀਂ ਲੱਗਣਾ ਚਾਹੀਦਾ, ਨਾਲ ਨਹੀਂ ਰਲਣਾ ਚਾਹੀਦਾ?
ਇਹਦਾ ਸਵਾਲ ਤਾਂ ਜਵਾਬ ਤਾਂ ਹੁਣ ਉਹੀ ਦੇਣਗੇ ਵੀ ਉਹ ਕਿਉਂ ਇੱਦਾਂ ਚਾਹੁੰਦੇ ਸੀ। ਅਸੀਂ ਕਿਸੇ ਤੇ ਕਿੰਤੂ ਕਰੀਏ ਉਹ ਸ਼ੋਭਾ ਨਹੀਂ ਦਿੰਦਾ। ਅਸੀਂ ਤਾਂ ਅੱਜ ਵੀ ਉਹਨਾਂ ਨੂੰ ਖੁੱਲੀਆਂ ਬਾਹਾਂ ਕਰਕੇ ਕਹਿੰਦੇ ਪਏ ਆਓ, ਤੇ ਜੇ ਅੱਜ ਅਸੀਂ ਉਹਨਾਂ ਤੇ ਕਿੰਤੂ ਕਰਾਂਗੇ ਫਿਰ ਖੁੱਲੀਆਂ
ਤੁਸੀਂ ਪ੍ਰੈਸ ਕਾਨਫਰੰਸ ਕਰਤੀ ਤਾਂ ਮਤਲਬ ਇੱਕ ਤਰੀਕੇ ਨਾਲ ਕਿੰਤੂ ਹੀ ਹੈ ਨਾ, ਇਹ ਐਸਕੇਐਮ ਦੇ ਉੱਤੇ ਕਿੰਤੂ ਹੀ ਹੈ।
ਕਿੰਤੂ ਨਹੀਂ, ਅਸੀਂ ਸਪਸ਼ਟੀਕਰਨ ਦਿੱਤਾ ਆਪਣਾ, ਅਸੀਂ ਉਹਨਾਂ ਤੇ ਕਿੰਤੂ ਨਹੀਂ ਕੀਤੀ। ਅਸੀਂ ਉਹਨਾਂ ਦੇ ਜਿਹੜੇ ਦਿੱਤੇ ਗਏ ਸਵਾਲ ਸੀ ਲੋਕਾਂ ਦੇ ਵਿੱਚ, ਜਿਹੜੇ ਲੋਕਾਂ ਦੇ ਜ਼ਿਹਨ 'ਚ ਸਵਾਲ ਪੈਦਾ ਸਨ ਵੀ ਇਹ ਇਹਨਾਂ ਨੇ ਕਿਸੇ ਨਾਲ ਸਲਾਹ ਮਸ਼ਵਰਾ ਹੀ ਨਹੀਂ ਕੀਤਾ। ਮੈਨੂੰ ਬਹੁਤ ਸਾਰੇ ਸਾਥੀ ਕਹਿੰਦੇ ਨੇ, ਮੇਰੇ ਕਈ ਮੇਰੇ ਜਥੇਬੰਦੀ ਦੇ ਵਿੱਚ ਕਈ ਬਜ਼ੁਰਗ ਨੇ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ, ਉਹ ਪੁੱਛਦੇ ਨੇ ਸਵਾਲ ਵੀ ਕੀ ਆਪਾਂ ਉਹਨਾਂ ਨਾਲ ਸਲਾਹ ਨਹੀਂ ਕੀਤੀ, ਤੇ ਫਿਰ ਆਪਾਂ ਨੂੰ ਉਹਨਾਂ ਨੂੰ ਦੱਸਣਾ ਬਣਦਾ ਏ। ਇਹ ਮੈਸੇਜ ਪੂਰੇ ਪੰਜਾਬ 'ਚ ਜਾਣਾ ਚਾਹੀਦਾ ਕਿ ਸਾਰਿਆਂ ਨਾਲ ਸਲਾਹ ਮਸ਼ਵਰਾ ਕਰਕੇ, ਕੱਲਾ ਆਪਣੇ ਮਤ ਨਾਲ ਕੋਈ ਨਹੀਂ ਆਇਆ।
ਰੁਲਦੂ ਮਾਨਸਾ ਨੇ ਇਹ ਕਿਉਂ ਕਿਹਾ ਕਿ ਇਹ ਅੰਦੋਲਨ ਤੇਤੀ ਸਾਲ ਬਾਅਦ ਹੋਣਾ ਚਾਹੀਦਾ ਹੈ ਜਾਂ ਇਹ ਅੰਦੋਲਨ ਹੁਣ ਨਹੀਂ ਹੋਣਾ ਚਾਹੀਦਾ? ਹੋਰ ਕਿਸਾਨ ਆਗੂ ਇਹ ਗੱਲ ਕਿਉਂ ਕਹਿ ਰਹੇ ਸੀ ਕਿ ਇਸ ਦੀ ਡਿਊਰੇਸ਼ਨ ਬਹੁਤ ਅੱਗੇ ਸਾਲਾਂ ਦੇ ਵਿੱਚ ਜਾ ਕੇ ਹੋਣੀ ਚਾਹੀਦੀ ਹੈ?
ਉਹ ਉਹਨਾਂ ਦੀ ਭਾਵਨਾ ਹੋ ਸਕਦੀ ਹੈ, ਇਹਦਾ ਜਵਾਬ ਤਾਂ ਉਹੀ ਦੇਣਗੇ ਵੀ ਕਿਉਂ ਨਹੀਂ ਹੋ ਸਕਦਾ। ਇਹ ਤਾਂ ਸਾਡੇ ਹੀ ਮਨ ਸੀਗਾ ਵੀ ਲੋਕ ਲੜਨਾ ਚਾਹੁੰਦੇ ਆ, ਵੀ ਆਪਾਂ ਨੂੰ ਚੱਲਣਾ ਚਾਹੀਦਾ। ਇਹ ਸਰਕਾਰ ਜਿਹੜੀ ਜਾਬਰ ਹੈ, ਇਹਦੇ ਖਿਲਾਫ ਅਗਰ ਅੰਦੋਲਨ ਨਹੀਂ ਖੜਾ ਕਰਾਂਗੇ ਤੇ ਜਿਹੜੀਆਂ ਮੰਗਾਂ ਸਾਡੇ ਨਾਲ ਇਨੀ ਦੋ ਤਿੰਨ ਸਾਲ ਪਹਿਲਾਂ ਲਿਖਤੀ 'ਚ ਮੰਨੀਆਂ ਸਨ, ਉਹਨਾਂ ਨੂੰ ਅਮਲੀ ਜਾਮਾ ਕਿਵੇਂ ਪਹਿਨਾਵਾਂਗੇ?
ਜਦੋਂ ਐਸਕੇਐਮ ਦੀ ਮੀਟਿੰਗ ਹੋਈ, ਰਾਜੇਵਾਲ ਇਹੀ ਗੱਲ ਕਹਿੰਦੇ ਨਜ਼ਰ ਆਏ, ਕਹਿੰਦੇ ਕਿ ਇਹ ਉਹਨਾਂ ਦਾ ਅੰਦੋਲਨ ਹੈ, ਅਸੀਂ ਜਾ ਕੇ ਕਹਿੰਦੇ ਵਿੱਚ ਐਵੇਂ ਨਹੀਂ ਭੂਮਿਕਾ ਨਿਭਾਉਣਾ ਚਾਹੁੰਦੇ ਕਿ ਅੰਦੋਲਨ ਦਾ ਕਹਿੰਦੇ ਖਰਾਬ ਹੋ ਚੁੱਕਿਆ, ਫਿਰ ਜਿੰਮਾ ਸਾਡੇ ਉੱਤੇ ਆ ਜਾਓ ਕਿ ਇਹਨਾਂ ਨੇ ਅੰਦੋਲਨ ਖਰਾਬ ਕਰ ਦਿੱਤਾ।
ਇਹ ਅੰਦੋਲਨ ਉਹਨਾਂ ਦਾ, ਸਾਡਾ ਇਹ ਨਹੀਂ, ਇਹ ਅੰਦੋਲਨ ਕਿਸਾਨਾਂ ਦਾ ਹੈ। ਇਹ ਪਹਿਲਾਂ ਸਮਝਣਾ ਚਾਹੀਦਾ। ਇਹਦਾ ਪੱਖ ਇਹ ਹੈ ਵੀ ਇਹ ਕਿਸਾਨਾਂ ਤੇ ਮਜ਼ਦੂਰਾਂ ਦਾ ਅੰਦੋਲਨ ਹੈ। ਇਹ ਕਿਸੇ ਰਾਜੇਵਾਲ ਦਾ ਨਹੀਂ, ਕਿਸੇ ਪੰਧੇਰ ਦਾ ਨਹੀਂ, ਕਿਸੇ ਡੱਲੇਵਾਲ ਦਾ ਨਹੀਂ, ਕਿਸੇ ਹੋਰ ਆਗੂ ਦਾ ਨਹੀਂ। ਇਹ ਅੰਦੋਲਨ ਕਿਸਾਨਾਂ ਦਾ, ਕਿਸਾਨੀ ਜਿਹੜੀਆਂ ਮੰਗਾਂ ਉਹਨਾਂ ਦਾ ਅੰਦੋਲਨ ਹੈ।
ਜੇ ਕਿਸਾਨਾਂ ਦਾ ਅੰਦੋਲਨ ਹੈ, ਕਿਸਾਨੀ ਮੰਗਾਂ ਦਾ ਅੰਦੋਲਨ ਹੈ, ਗੱਲ ਤਾਂ ਉਹੀ ਆਉਂਦੀ ਹੈ, ਫਿਰ ਇੱਥੇ ਚੌਧਰ ਦੀ ਲੜਾਈ ਕਿਉਂ ਬਣੀ ਹੋਈ ਹੈ? ਇਹ ਕਹਿੰਦੇ ਕਿ ਦੋ ਆਗੂ ਇਕੱਲੇ ਹੀ ਚੱਲ ਰਹੇ ਨੇ, ਬਾਕੀ ਕਿਸਾਨ ਆਗੂ ਅਲੱਗ ਨੇ, ਜਾਂ ਤੁਸੀਂ ਦਸ ਜਥੇਬੰਦੀਆਂ ਜ਼ਰੂਰ ਨਾਲ ਆ ਗਈਆਂ ਨੇ, ਤਾਂ ਕਿਉਂ ਸਾਰੇ ਇਕੱਠੇ ਨਹੀਂ ਹੁੰਦੇ? ਕਿ ਉਹਨਾਂ ਨੂੰ ਕਿਸਾਨੀ ਦਾ ਦਰਦ ਨਹੀਂ ਸਮਝ ਆਉਂਦਾ?
ਨਹੀਂ, ਅਸੀਂ ਤਾਂ ਉਹਨਾਂ ਨੂੰ ਕਹਿੰਦੇ ਆਓ ਬੈਠੋ, ਬੈਠ ਕੇ ਗੱਲ ਕਰੋ, ਸੱਦਾ ਦਿੰਨੇ ਆ, ਆਓ ਚਲੋ ਇਕੱਠੇ ਹੋ ਕੇ ਚੱਲੀਏ। ਫਿਰ ਗੱਲ ਕਿੱਥੇ ਰਹਿ ਗਈ? ਫਿਰ ਆਉਣਾ ਤਾਂ ਉਹਨਾਂ ਨੂੰ ਹੀ ਪੈਣਾ। ਹੁਣ shambhu border ਤੋਂ ਹੁਣ ਪਿੱਛੇ ਨੂੰ ਮੁੜ ਜਾਈਏ, ਹੁਣ ਤਾਂ delhi ਨੂੰ ਵਧਣਾ, ਤਾਂ ਫਿਰ ਉਹ ਘਰਾਂ ਤੋਂ ਚੱਲ ਕੇ ਆਉਣ ਤਾਂ ਬੈਠੀਏ ਇਕੱਠੇ ਹੋ ਕੇ।
ਕੀ ਚਾਹੁੰਦੇ ਕਿ ਆ ਕੇ ਤੁਹਾਡੇ ਅੰਦੋਲਨ ਦੇ ਨਾਲ ਰਲਣ, ਕੀ ਤੁਹਾਡੇ ਬੈਨਰ ਦੇ ਹੇਠ ਆਉਣ, ਜਾਂ ਆਪਣਾ ਅਲੱਗ ਤੋਂ ਵੀ ਸਮਰਥਨ ਦੇ ਸਕਦੇ ਨੇ?
ਨਹੀਂ ਨਹੀਂ, ਉਹ ਉਹ ਆਪਣੀ ਇੱਛਾ ਪੂਰਤੀ ਦੇ ਖੁਦ ਮਾਲਕ ਨੇ, ਪਰ ਲੜਨਾ ਚਾਹੀਦਾ। ਉਹ ਤਾਲਮੇਲ ਵਿੱਚ ਆਉਣਾ ਚਾਹੁੰਦੇ ਨੇ, ਉਹ ਵਿੱਚ ਸ਼ਾਮਲ ਹੋਣਾ ਚਾਹੁੰਦੇ ਨੇ ਫੌਮਾਂ ਦੇ ਵਿੱਚ, ਉਹ ਉਹਨਾਂ ਤੇ ਡਿਪੈਂਡ ਹੈ।
ਪੰਦੇ ਧਨੇਰ ਉਹਨਾਂ ਨਾਲ ਮੈਂ ਗੱਲਬਾਤ ਕਰ ਰਿਹਾ ਸੀ, ਧਨੇਰ ਕਹਿੰਦੇ ਕਿ ਇਸ ਵੇਲੇ ਤਾਂ ਇਸ ਅੰਦੋਲਨ ਦੀ ਹੁਲੀਆ ਹੀ ਕਹਿੰਦੇ ਵਿਗਾੜ ਦਿੱਤਾ, ਕਹਿੰਦੇ ਆਗੂਆਂ ਨੇ ਹੁਲੀਆ ਵਿਗਾੜ ਦਿੱਤਾ, ਕਹਿੰਦੇ ਜੇ ਅਸੀਂ ਜਾਵਾਂਗੇ ਤਾਂ ਇਲਜ਼ਾਮ ਫਿਰ ਸਾਡੇ ਉੱਤੇ ਲੱਗ ਜਾਣਗੇ ਕਿ ਹੁਲੀਆ ਅਸੀਂ ਵਿਗਾੜਿਆ, ਤਾਂ ਇਸ ਕਰਕੇ ਕਹਿੰਦੇ ਇਹ ਹੁਲੀਆ ਵਿਗੜਿਆ ਹੋਇਆ, ਇਸ 'ਚ ਜਾਣ ਦੀ ਲੋੜ ਨਹੀਂ ਹੈਗੀ।
ਚਲੋ ਇਹ ਉਹਨਾਂ ਦੀ ਭਾਵਨਾ ਹੋ ਸਕਦੀ ਹੈ, ਮੈਂ ਧਨੇਰ ਸਾਹਿਬ ਤੇ ਕੋਈ ਗਿਣਤੂ ਨਹੀਂ ਕਰਾਂਗਾ, ਉਹਨਾਂ ਦੀ ਭਾਵਨਾ ਹੋ ਸਕਦੀ ਹੈ। ਸਾਡਾ ਤਾਂ ਮਨ ਇਹ ਹੈ ਵੀ ਕੋਈ ਹੁਲੀਆ ਨਹੀਂ ਵਿਗੜਿਆ, ਕੇਵਲ ਤੇ ਕੇਵਲ ਸਰਕਾਰ ਨੇ ਜ਼ਬਰ ਕੀਤਾ ਹੈ, ਉਹਦਾ ਟਾਕਰਾ ਕਰ ਰਹੇ ਹਾਂ। ਤੇ ਟਾਕਰੇ ਦੇ ਵਿੱਚ ਜਦੋਂ ਜ਼ਬਰ ਹੁੰਦਾ ਉਹਦੇ ਵਿੱਚ ਕਈ ਕੁਝ ਹੋ ਜਾਇਆ ਕਰਦਾ। ਉਹ ਚਲੋ ਠੀਕ ਹੈ, ਸਾਡਾ ਸ਼ੁਭਕਰਨ ਬੱਚਾ ਗਿਆ, ਇਹਦੇ ਵਿੱਚ ਜਿਹੜੀ ਵੱਡੀ ਸੱਟ ਸਾਨੂੰ ਵੱਜੀ ਆ। ਪਰ ਮੈਂ ਗੱਲ ਕਵਾਂਗਾ ਕਿ ਪਿਛਲੇ ਅੰਦੋਲਨ 'ਚ ਸੱਤ ਸੌ ਚੌਂਤੀ ਸ਼ਹੀਦ ਨਹੀਂ ਹੋਏ? ਕਿ ਅੱਜ ਬੱਚੇ ਜਿਹੜੇ ਆ, ਹੁਣ ਪਿੱਛੇ ਜਿਹੜਾ ਮੁੰਡਾ ਗੁਰਜੰਟ ਸਿੰਘ ਟਰੈਕਟਰ ਤੋਂ ਡਿੱਗ ਕੇ ਗਿਆ ਥੱਲੇ ਟਰੈਕਟਰ ਦੇ, ਕੀ ਉਹ ਸ਼ਹੀਦ ਨਹੀਂ ਹੈਗਾ? ਇੱਦਾਂ ਬਹੁਤ ਸਾਰੇ ਬੱਚੇ ਨੌਜਵਾਨ ਮੈਂ ਹੱਥੀਂ ਚੁੱਕਦਾ ਰਿਹਾ, ਉੱਨੀ ਉੱਨੀ ਸਾਲ ਦੇ ਬੱਚੇ, ਇੱਕੀ ਇੱਕੀ ਸਾਲ ਦੇ ਬੱਚੇ ਸ਼ਹੀਦ ਹੋਏ। ਕੀ ਫਿਰ ਉਹ ਅੰਦੋਲਨ ਠੀਕ ਸੀਗਾ? ਇਹ ਅੰਦੋਲਨ ਗਲਤ ਹੋ ਗਿਆ? ਅੰਦੋਲਨ ਗਲਤ ਨਹੀਂ ਹੋਇਆ ਕਦੇ ਵੀ। ਸੰਘਰਸ਼ੀ ਲੋਕ ਸੰਘਰਸ਼ ਹਮੇਸ਼ਾ ਕਰਦੇ ਨੇ। ਸਰਕਾਰਾਂ ਇਹਨੂੰ ਗਲਤ ਸਾਬਤ ਕਰਨਾ ਚਾਹੁੰਦੀਆਂ ਨੇ, ਆਪਾਂ ਸਰਕਾਰਾਂ ਦੀ ਬੋਲੀ ਕਿਉਂ ਬੋਲੀਏ?
ਤੁਸੀਂ ਦਸ ਜਥੇਬੰਦੀਆਂ ਆਈਆਂ ਹੋ, ਹਾਲਾਂਕਿ ਸਲਾਹ ਮਸ਼ਵਰਾ ਤੁਸੀਂ ਪਹਿਲਾਂ ਕੀਤਾ, ਪਰ ਤੁਹਾਡੇ ਨਾਲ ਉਹਨਾਂ ਦੀ ਕੋਈ ਗੱਲ ਤਣ ਪੱਤਨ ਨਹੀਂ ਲੱਗੀ। ਕੀ ਐਸਕੇਐਮ 'ਚ ਜਿਹੜੀਆਂ ਹੋਰ ਕੁਝ ਜਥੇਬੰਦੀਆਂ ਨੇ ਉਹ ਵੀ ਆਉਣਾ ਚਾਹੁੰਦੀਆਂ ਨੇ? ਕਿਉਂਕਿ ਜੋ ਸਾਡੇ ਸੋਰਸ ਜਾਣਕਾਰੀ ਦੇ ਰਹੇ ਸੀ, ਕਹਿੰਦੇ ਉਸ ਦਿਨ ਮੀਟਿੰਗ ਦੇ ਵਿੱਚ ਵੀ ਗੱਲਬਾਤ ਹੋਈ ਹੈ, ਬੱਤੀਆਂ ਨੇ ਇਹ ਆਵਾਜ਼ ਚੱਕੀ ਹੈ ਕਿ ਆਪਾਂ ਨੂੰ ਜਾ ਕੇ ਰਲਣਾ ਚਾਹੀਦਾ, ਜਾ ਕੇ ਸਾਥ ਦੇਣਾ ਚਾਹੀਦਾ।
ਉੱਥੇ ਬੜਾ ਜੋ ਸਾਨੂੰ ਵੀ ਖਬਰ ਮਿਲੀ ਆ, ਉੱਥੇ ਬੜਾ ਘਮਾਸਾਨ ਹੋਇਆ ਇਸ ਗੱਲ ਤੇ। ਸੋ ਮੈਂ ਸਮਝਦਾ ਅੱਛੀ ਗੱਲ ਹੈ ਜੇ ਸਾਰੇ ਹੀ ਆਉਣ, ਕੋਈ ਆਵਾਜ਼ ਉਠਾਉਣੇ ਵਾਲਾ ਤਾਂ ਹੈ ਉੱਥੇ, ਜੇ ਹੈ ਤਾਂ ਉਹਨਾਂ ਨੂੰ ਸਾਰਿਆਂ ਨੂੰ ਲੈ ਕੇ ਆਉਣ।
ਰੋਕ ਕੌਣ ਰਿਹਾ ਉਹਨਾਂ ਨੂੰ ਆਉਣ ਤੋਂ?
ਇਹ ਤਾਂ ਹੁਣ ਉਹੀ ਦੱਸ ਸਕਦੇ ਨੇ।
ਹੂੰ ਤੁਹਾਡੇ ਕੋਲ ਜੇ ਚਰਚਾਵਾਂ ਆਈਆਂ ਨੇ ਤਾਂ ਤੁਹਾਨੂੰ ਇਹ ਵੀ ਪਤਾ ਚੱਲਿਆ ਹੋਊਗਾ ਕਿ ਜਿਨ੍ਹਾਂ ਨੇ ਆਵਾਜ਼ ਚੱਕੀ ਉਹਨਾਂ ਨੂੰ ਆਉਣ ਤੋਂ ਕਿਹਨੇ ਰੋਕਿਆ?
ਨਹੀਂ, ਅਸੀਂ ਦੇਖੋ, ਮੈਂ ਉਹ ਸਾਡੇ ਸਾਥੀ ਨੇ, ਇਕੱਠਿਆਂ ਪਹਿਲਾਂ ਤਿੰਨ ਸਾਲ ਪਹਿਲਾਂ ਅੰਦੋਲਨ ਲੜਿਆ, ਹੁਣ ਵੀ ਅਸੀਂ ਕਹਿੰਦੇ ਆ ਬਾਹਾਂ ਖੋਲ ਕੇ ਬੈਠੇ ਆ, ਆ ਜਾਓ। ਫਿਰ ਆਪਾਂ ਕਿਸੇ ਦੇ ਕਿੰਤੂ ਕਿਵੇਂ ਕਰ ਸਕਦੇ ਹਾਂ? ਹਾਂ,
ਕਿਸੇ ਨੂੰ ਤੁਸੀਂ ਸੱਦਾ ਦਿੰਦੇ ਹੋ, ਤੁਸੀਂ ਕਹਿੰਦੇ ਹੋ ਕਿ ਆਓ, ਤੁਸੀਂ ਕਾਲ ਕਰੋਗੇ ਉਹਨਾਂ ਨੂੰ, ਫੋਨ ਕਰੋਗੇ ਉਹਨਾਂ ਨੂੰ?
ਬਿਲਕੁਲ, ਮੇਰੀ ਗੱਲ ਹੋ ਰਹੀ ਹੈ ਵਿੱਚ ਦੋ ਤਿੰਨ ਆਗੂਆਂ ਦੇ ਨਾਲ, ਮੈਂ ਨਾਂ ਨਹੀਂ ਲੈਣਾ, ਉਹਨਾਂ ਨਾਲ ਗੱਲ ਹੋ ਰਹੀ ਹੈ ਵੀ ਯਾਰ ਸਾਰਿਆਂ ਨੂੰ ਸਮਝਾਓ, ਲੈ ਕੇ ਆਓ। ਮੈਨੂੰ ਇੱਕ ਸਾਥੀ ਨੇ ਕੱਲ ਕਿਹਾ ਵੀ ਹੈ ਵੀ ਸਾਡੇ ਪੰਜ ਸੱਤ ਸਾਥੀ ਤਾਂ ਹੁਣ ਰੈਡੀ ਨੇ, ਪਰ ਅਸੀਂ ਸਾਰਿਆਂ ਨੂੰ ਲੈ ਕੇ ਆਉਣਾ ਚਾਹੁੰਦੇ ਹਾਂ। ਸੋ ਚੰਗੀ ਗੱਲ ਹੈ ਜੇ ਸਾਰੇ ਆ ਜਾਣ ਤਾਂ।
ਧੰਨਵਾਦ ਰਾਏ ਸਾਹਿਬ। ਤਾਂ ਮਨਜੀਤ ਸਿੰਘ ਰਾਏ ਖਾਸ ਤੌਰ ਦੇ ਉੱਤੇ ਇਹ ਗੱਲ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਐਸਕੇਐਮ ਦੇ ਵਿੱਚ ਚਰਚਾਵਾਂ ਚੱਲ ਰਹੀਆਂ ਨੇ, ਬਹੁਤ ਸਾਰੇ ਸਾਥੀ ਆ ਕੇ ਹਮਾਇਤ ਦੇਣਾ ਚਾਹੁੰਦੇ ਨੇ ਔਰ ਕਹਿੰਦੇ ਗੱਲਬਾਤ ਹੋ ਰਹੀ ਹੈ। ਤਾਂ ਦੇਖਣਾ ਹੋਊਗਾ ਕਿ ਐਸਕੇਐਮ ਦੇ ਹੁਣ ਜੋ ਆਗੂ ਨੇ ਉਹ ਕੀ ਇਸ ਧਰਨੇ ਦੇ ਵਿੱਚ ਪਹੁੰਚਦੇ ਨੇ, ਆ ਕੇ ਹਮਾਇਤ ਕਰਦੇ ਨੇ ਜਾਂ ਨਹੀਂ ਕਰਦੇ। ਕੈਮਰਾ ਪਰਸਨ ਜਸ਼ਨ ਨਾਲ ਗਗਨਦੀਪ ਸਿੰਘ, pro Punjab TV.